ਭਗਵੰਤ ਮਾਨ ਸਾਹਬ ਪੰਜਾਬ ਦੇ ਭਖਦੇ ਮਸਲੇ ਤੇ ਪਰਸੋਂ ਖੁੱਲ੍ਹ ਕੇ ਬੋਲੇ, ਆਂਦੇ ਸਰਕਾਰ ਬਣਨ ਤੋਂ ਪਹਿਲਾਂ ਮੈਂ ਨੌਜਵਾਨਾਂ ਨੂੰ ਸਾਊਦੀ ਅਰੇਬੀਆ ਤੇ ਲਿਬੀਆ ਹੋਰ ਦੇਸ਼ਾਂ ਚੋਂ ਛਡਾ ਕੇ ਲਿਆਇਆ ਸੀ। ਮੈਂ ਮਾਨ ਸਾਹਿਬ ਨੂੰ ਯਾਦ ਕਰਾਉਣਾ ਕਿ ਤੁਸੀਂ ਉਦੋਂ ਵੀ ਇੱਕ ਪੰਜਾਬੀਆਂ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ ਦੀ ਨੌਜਵਾਨੀ ਨੂੰ ਪੰਜਾਬ 'ਚ ਹੀ ਨੌਕਰੀ ਦੇਵਾਂਗੇ, ਨਾ ਕਿਸੇ ਏਜੰਟ ਦੀ ਲੋੜ, ਨਾ ਬਾਹਰ ਦਾ ਸੋਚਣ ਦੀ ਲੋੜ। ਗੋਰੇ ਇੱਥੇ ਕੰਮ ਕਰਨਗੇ, ਗੋਰੇ ਇੱਥੇ ਨੌਕਰੀ ਲੈਣ ਆਉਣਗੇ, ਪਰ ਸਾਡੇ ਨੌਜਵਾਨ ਤੁਹਾਡੀ ਇਸ ਇਸ਼ਤਿਹਾਰਾਂ ਵਾਲੀ ਸਰਕਾਰ ਦੇ ਝੂਠੇ ਲਾਰਿਆਂ ਕਰਕੇ ਆਪਣੀ ਜਵਾਨੀ ਵਿਦੇਸ਼ਾਂ 'ਚ ਰੋਲ ਰਹੇ ਨੇ, ਉੱਥੇ ਮਿਹਨਤ ਕਰਕੇ ਰੋਜ਼ਗਾਰ ਕਮਾਉਣ ਨੂੰ ਮਜਬੂਰ ਨੇ। ਮਾਨ ਸਾਹਿਬ ਜਲੰਧਰ ਦੇ ਬੱਸ ਅੱਡੇ ਤੇ ਲੱਗੇ ਇਸ਼ਤਿਹਾਰਾਂ ਦੀ ਗੱਲ ਕਰਦੇ ਸੀ ਕਿ ਐਂ ਲੱਗਦਾ ਸਿੰਗਾਪੁਰ ਜਾਣ ਲਈ, ਆਸਟ੍ਰੇਲੀਆ ਜਾਣ ਲਈ ਸਿੱਧੀਆਂ ਬੱਸਾਂ ਲੱਗੀਆਂ। ਬਾਹਰਲੇ ਮੁਲਕ ਜਾਣ ਦੇ ਇਸ਼ਤਿਹਾਰ ਉਦੋਂ ਘਟਣਗੇ ਭਗਵੰਤ ਮਾਨ ਜੀ, ਜਦੋਂ ਤੁਹਾਡੇ ਇਸ਼ਤਿਹਾਰਾਂ ਤੇ ਜਿਹੜੀਆਂ ਲਿਖੀਆਂ ਗੱਲਾਂ ਜ਼ਮੀਨੀ ਪੱਧਰ ਦੀ ਹਕੀਕਤ ਨਾਲ ਰੱਤੀ ਭਰ ਵੀ ਮੇਲ ਖਾਣਗੀਆਂ। ਨੌਜਵਾਨਾਂ ਨੂੰ ਲਾਠੀ ਚਾਰਜ ਦੀ ਜਗ੍ਹਾ ਕੋਈ ਵਪਾਰ ਕਰਨ ਦਾ ਸਾਧਨ ਦਿੱਤਾ ਹੋਵੇ, ਕੋਈ ਭੈਣਾਂ ਦੀਆਂ ਚੁੰਨੀਆਂ ਰੋਲਣ ਦੀ ਥਾਂ ਉਹਨਾਂ ਨੂੰ ਕੋਈ ਰੋਜ਼ਗਾਰ ਦਿੱਤਾ ਹੋਵੇ। ਮਾਨ ਸਾਹਿਬ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪੰਜਾਬੀ ਨੌਜਵਾਨਾਂ ਨੂੰ ਤਰਜੀਹ ਦਿਓ। ਪਿੰਡਾਂ ਦੇ ਪਿੰਡ ਜਿਸ ਰਫ਼ਤਾਰ ਨਾਲ ਖਾਲੀ ਹੋ ਰਹੇ ਹੈ, ਤੁਹਾਡੀ ਗੱਪ ਸੁਣਨ ਨੂੰ ਵੀ ਯੂਥ ਨਹੀਂ ਬਚਣਾ। ਤੁਸੀਂ ਆਪ ਕਲਾਕਾਰ ਹੋ, ਇੰਨਾ ਕੁ ਤਾਂ ਸਮਝਦੇ ਹੋ ਕਿ ਕੁਰਸੀਆਂ ਖਾਲੀ ਹੋਣ ਤੇ ਸ਼ੋਅ ਫਲਾਪ ਹੋ ਜਾਂਦਾ, ਬਿਲਕੁਲ ਤੁਹਾਡੀ ਸਰਕਾਰ ਵਾਂਗ।